ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਆਏ ਬਾਈ ਜੀ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਬਾਕੀ ਵੇਹਣੇ ਬਈ ਅੱਜ ਦਾ ਕੀ ਰੇਟ ਜਾਊਗਾ। ਤਰੀਕ ਹੋ ਗਈ ਅੱਜ, ਤਰੀਕ ਹੋ ਗਈ ਪੰਦਰਾਂ ਨਵੰਬਰ, ਪੰਦਰਾਂ ਨਵੰਬਰ ਤਰੀਕ ਹੋ ਗਈ ਹੈ। ਬਾਕੀ ਵੇਹਣੇ ਕੀ ਰੇਟ ਆਉਂਦਾ ਤੇ ਕੀ ਰੇਟ ਨਹੀਂ ਆਉਂਦਾ ਬਈ। ਆ ਜਾਓ ਬਾਕੀ।
ਤਿੰਨ ਸੌ ਪਚਵੰਜਾ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ ਬੋਲਣਾ ਕਿ ਨਹੀਂ?
ਸੱਤਰ, ਅੱਸੀ,
ਤਿੰਨ ਸੌ ਪਚਾਸੀ ਬਾਈ ਕਿੰਨੀ ਜਾਂਦੀ ਆ? ਆ ਜਾ ਫਿਰ।
ਲੋ ਵੀ ਕਿਸਾਨ ਭਰਾਵੋ, ਜੋ ਕਿ ਪਹਿਲਾ ਨਗ ਸੀ ਤਿੰਨ ਸੌ ਤੇ ਪਚਾਸੀ ਰੁਪਏ ਲੱਗ ਚੁੱਕਿਆ ਪਹਿਲੀ ਟਰਾਲੀ ਤੇ। ਦੂਜੀ ਟਰਾਲੀ ਦਾ ਰੇਟ ਵੇਹਣੇ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਤਰੀਕ ਹੋ ਗਈ ਅੱਜ ਪੰਦਰਾਂ ਤੇ ਪੰਦਰਾਂ ਨਵੰਬਰ ਹੋ ਚੁੱਕੀ ਆ ਬਈ। ਤੇ ਜੇ ਤੁਸੀਂ ਬਰਾੜ ਫਾਰਮ YouTube channel ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਫੋਲੋ ਕਰ ਲਿਓ।
ਤੂੜੀ ਬੋਲੋ ਬਾਈ।
ਦੂਜਾ ਨਗ ਵੇਹਣੇ ਆ।
ਹੈਂ,
ਰੱਖ ਤਿੰਨ ਸੌ, ਰੱਖ ਤਿੰਨ ਸੌ,
ਤਿੰਨ ਸੌ ਆ ਖੜਾ ਇੱਧਰ ਬਾਈ, ਜਮੀ ਪਾ ਦੋ। ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ,
ਨੱਬੇ ਆ,
ਸਾਢੇ ਤਿੰਨ ਸੌ ਯਾਰ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨਾ?
ਚਾਰ ਸੌ ਦਾ,
ਪੰਜ, ਦਸ ਬੋਲਦਾ ਕੋਈ?
ਦਸ ਕਰ।
ਚਾਰ ਸੌ ਦਸ ਰੁਪਏ ਬਾਈ।
ਚੱਲ ਬਈ ਬੋਲਿਆ।
ਲੋ ਵੀ ਕਿਸਾਨ ਭਰਾਵੋ, ਇਹਨਾਂ ਕੁ ਚਾਰ ਸੌ ਤੇ ਦਸ ਰੁਪਏ ਹੋ ਚੁੱਕਿਆ ਬਈ। ਨਗ ਰਹਿ ਗਿਆ ਤਿੰਨ, ਚਾਰ, ਪੰਜ, ਛੇ, ਸੱਤ ਨਗ ਰਹਿ ਗਿਆ ਬਈ। ਸੱਤਾਂ ਨਗਾਂ ਦਾ ਰੇਟ ਵੇਹਣੇ ਕਿੱਥੋਂ ਕੁ ਤੱਕਰ ਜਾਊਗਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਇੱਧਰ ਹੀ ਆਉਣਗੇ ਹੁਣ ਨਗ। ਬਾਕੀ ਬਈ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ, Facebook page ਨੂੰ ਫੋਲੋ। ਤੇ ਬਾਕੀ ਬਈ ਥੋੜੇ ਜਿਹੇ ਦਿਨਾਂ ਤੱਕ ਆਪਾਂ ਲਾਈਵ ਕਰਿਆ ਕਰਾਂਗੇ, ਹਜੇ ਸੈਟਿੰਗ ਕਰਨ ਵਾਲੀ ਆ ਤਾਂ ਕਰਕੇ ਨਹੀਂ ਕਰਦੇ, ਕੋਈ ਕਾਰਨ ਕਰਨ। ਤੇ ਤਰੀਕ ਅੱਜ ਪੰਦਰਾਂ। ਬਾਕੀ ਵੀ ਬਾਸਮਤੀ ਦੀ ਬੋਲੀ ਤੇ ਵੀ ਆਵਾਂਗੇ, ਵੇਖਾਂਗੇ ਉੱਥੇ ਕੀ ਰੇਟ ਆਊਗਾ ਤੇ ਕੀ ਰੇਟ ਨਹੀਂ ਆਉਂਦਾ ਗਾ।
ਬਾਈ ਕਿਹਦੀ ਆ? ਅੰਦਰ ਦੀ ਕਿ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਹੀ ਰੰਗ ਕਿਆ ਹੈ? ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨੇ, ਚਾਰ ਸੌ ਰੁਪਏ ਜੀ। ਕਿੱਥੇ ਲਿਆ ਜੀ?
ਲਓ ਵੀ ਕਿਸਾਨ ਭਰਾਵੋ, ਇਹ ਨਗ ਚਾਰ ਸੌ ਰੁਪਈਏ ਹੋ ਚੁੱਕਿਆ। ਜੋ ਬਈ ਇਹ ਨਗ ਸੀ ਉਹ ਚਾਰ ਸੌ ਰੁਪਈਏ ਹੋ ਚੁੱਕਿਆ। ਵਧੀਆ ਨਗ ਸੀਗਾ, ਚਿੱਟੀ ਤੂੜੀ। ਤੇ ਅਗਲਾ ਬਈ ਮਿੰਨੀ ਭੌਂਗਾ, ਥੋੜਾ ਜਿਹਾ ਰੰਗ ਇਹਦਾ ਵਟਿਆ ਹੋਇਆ। ਬਾਕੀ ਵੇਹਣੇ ਦਾ ਕੀ ਰੇਟ ਜਾਂਦਾ ਕਿਸਾਨ ਭਰਾਵੋ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ ਬਈ। ਬਾਕੀ ਇੱਥੇ ਨਗ ਰਹਿ ਗਿਆ ਦੋ ਤੇ ਦੋ ਚਾਰ, ਚਾਰ ਨਗ ਰਹਿ ਗਏ ਆ, ਪੰਜ ਨਗ ਰਹਿ ਗਏ ਆ, ਛੇ, ਛੇ ਨਗ ਰਹਿ ਗਏ। ਇਹਨਾਂ ਛੇਆਂ ਨਗਾਂ ਦਾ ਵੇਹਣੇ ਬਈ ਕਿੱਥੋਂ ਕੁ ਤੱਕ ਰੇਟ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰਦੇ ਰਿਹਾ ਕਰੋ। ਤੇ ਬਈ ਆਪਾਂ ਕੱਲ੍ਹ ਨੂੰ ਸੋਲਾਂ ਜਾਂ ਸਤਾਰਾਂ ਤਰੀਕ ਤੋਂ ਬਈ ਲਾਈਵ ਕਰਿਆ ਕਰਾਂਗੇ, ਲਾਈਵ ਟੈਲੀਕਾਸਟ ਲਾਈਵ 'ਚ ਦੇਖਿਆ ਕਰਿਓ ਬਈ, ਸਿੱਧਾ ਲਾਈਵ ਚਲਾਇਆ ਕਰਾਂਗੇ ਕੀ ਰੇਟ ਜਾਂਦੇ ਨੇ। ਤੇ ਬਈ ਸੈਟਿੰਗ ਕਰਨ ਵਾਲੀ ਸੀਗੀ, ਇਸ ਕਰਕੇ ਕਾਰਨ ਆਪਾਂ ਵੀ ਹੁਣ ਲਾਈਵ ਨਹੀਂ ਕਰਦੇ। ਬਾਕੀ ਆਲਾ ਨਗ ਵੇਹਣੇ ਕਿੱਥੋਂ ਕੁ ਤੱਕਰ ਜਾਂਦਾ ਗਾ। ਆ ਜਾਓ ਬਈ।
ਮੋਗੇ ਵਾਲ ਦੀ ਲੈ ਜੀ, ਮੈਨੂੰ ਇੱਥੋਂ ਸਮਝਾ ਵੀ ਕਿਹੜਾ ਰੋਡ।
ਤੁਹਾਨੂੰ ਮੈਂ ਦੱਸੀ ਤਾਂ ਨਹੀਂ, ਹਾਈਵੇ ਜਾਣਾ।
ਇੱਕ ਹੀ ਰੋਡ ਜਾਂਦਾ ਸ਼ਹਿਰ ਦੇ ਵਿੱਚ ਦੀ ਜਿਹੜਾ ਜਾਂਦਾ ਮੇਨ, ਆਪਾਂ ਰੋਡ ਉਹੀ ਫੜਨਾ ਨਾ।
ਨਹੀਂ ਫੜਨਾ ਜਾਣਾ ਹਾਈਵੇ ਜਦੋਂ ਪੰਗਾ ਪਾਉਣਗੇ ਫਿਰ।
ਜਾਣਾ ਉਹ ਦੇ ਵੀ ਉਸ ਰੋਡ ਤੇ ਜਾਣੇ ਆ ਨਾ, ਵਾਲੀ ਫੈਕਟਰੀ ਉਸੇ ਰੋਡ ਤੇ ਹੀ ਆ ਨਾ।
ਕਿਹਦੀ ਆ ਬਾਈ? ਬਾਹਰ ਦੀ ਆ, ਉਸੇ ਰੋਡ ਤੇ ਹੀ ਹਾਈਵੇ ਕ੍ਰਾਸ ਕਰਕੇ।
ਮਰਜ਼ੀ ਜਿੱਧਰ ਦੀ ਮਰਜ਼ੀ ਜਾਈਏ, ਤੂੰ ਸਾਨੂੰ ਐਂ ਦੱਸ ਵੀ ਵੀ ਜਾਣਾ ਤਾਂ ਪ੍ਰੇਮ ਨਗਰ ਵਿੱਚ ਦੀ ਜਿਹੜਾ ਵਿੱਚ ਦੀ ਸ਼ਹਿਰ ਦੇ ਰਾਹ ਜਾਂਦਾ, ਇਹੀ ਸਿੱਖਵਾਂ ਰੋਡ ਵੱਜਦਾ ਨਾ।
ਬਾਹਰ ਦੀ ਤੂੜੀ ਆ ਟਿੱਟੂ, ਗਿੱਲੀ ਗੁੱਲੀ ਹੈ ਨਹੀਂ। ਹਾਂ, ਤੇਰੀ ਗੁੱਲੀ ਲੈ ਸਕਦੀ ਆ।
ਆਹ ਗੱਲ ਸਮਝਾਇਆ ਨਹੀਂ ਨਾ, ਇਹ ਤਾਂ ਹਾਈਵੇ ਤੋਂ ਆਉਣੇ, ਹਾਈਵੇ ਤੋਂ ਮੁੜ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ,
ਉਹ ਤਾਂ ਅਸੀਂ ਮੁੜਾਂਗੇ ਨਾ ਹੁਣ।
ਢਾਈ ਸੌ, ਢਾਈ ਸੌ ਬੋਲਾਂ ਬਾਈ ਕਿਨੇ?
ਉਹ ਤੇਰੇ ਨਾਲ ਹੀ ਬੈਠੂ, ਗੁਰਨਾਮ ਕੇ ਘਰ ਦੇ ਨਾਲ ਹੀ ਆ ਬਾਈ।
ਪਚਵੰਜਾ ਜੀ, ਸੱਠ, ਸੱਤਰ, ਪਝੱਤਰ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਬੋਲਾਂਗੇ ਨੇ, ਦੋ ਸੌ ਪਚਾਨਵੇਂ ਰੁਪਏ ਬਾਈ।
ਹਾਂਜੀ, ਇਹਦਾ ਨਾਲ ਬਾਲਾ ਟੁੱਟਿਆ।
ਲੋ ਵੀ ਕਿਸਾਨ ਭਰਾਵੋ, ਇਹ ਨਗ ਦੋ ਸੌ ਤੇ ਪਚਾਨਵੇਂ ਰੁਪਈਏ ਹੋ ਚੁੱਕਿਆ ਬਈ। ਬਾਕੀ ਅਗਲਾ ਨਗ ਵੇਹਣੇ ਕਿੱਥੋਂ ਕੁ ਤੱਕਰ ਜਾਂਦਾ। ਆ ਜਾਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਆਹ ਨਗ ਵੇਹਣੇ ਬਈ ਕਿੱਥੋਂ ਕੁ ਤੱਕਰ ਜਾਊਗਾ।
ਤੂੜੀ ਬਾਹਰ ਦੀ ਆ, ਗਿੱਲੀ ਗੁੱਲੀ ਤਾਂ ਨਹੀਂ?
ਨਹੀਂ, ਗਿੱਲੀ ਗੁੱਲੀ ਨਹੀਂ, ਮਿੱਟੀ ਹੈ ਨਹੀਂ।
ਐਂ ਆ ਬਾਈ।
ਮਾੜੀ ਮੋਟੀ ਮੈਲੀ ਉੱਪਰ ਥੱਲੇ ਵਾਸਤੇ। ਰੰਗ ਬਦਲਿਆ ਹੋਇਆ ਹੈਗਾ, ਗਿੱਲੀ ਤੇ ਮਿੱਟੀ ਹੈ।
ਬੋਲੋ। ਢਾਈ ਸੌ, ਤਿੰਨ ਸੌ, ਪੰਜ, ਸਾਢੇ ਤਿੰਨ ਸੌ, ਚੁੰਜਾ, ਤਿੰਨ ਸੌ ਸੱਤਰ, ਪਝੱਤਰ, ਚਾਰ ਸੌ ਬੋਲਾਂਗੇ ਨੇ, ਦਸ ਐਂ ਜਿਹੜੇ ਦੇ ਦੇ ਅਜੇ ਚਾਰ ਸੌ ਦਸ ਜੀ।
ਤਿੰਨ ਸੌ ਸਾਢੇ ਤਿੰਨ, ਦੋ ਸੌ ਸੱਤਰ ਆ, ਤਿੰਨ ਸੌ ਸੱਤਰ, ਚਾਰ ਸੌ। ਚਾਰ ਸੌ ਦਸ।
ਕਿੱਥੇ ਜਾਣੀ ਬਾਈ? ਬੁਰਜ ਜਾਏਗਾ।
ਕਿੰਨਾ ਕਰਾਏ?
ਅੱਠ ਸੌ ਰੁਪਈਆ ਹੁਣ ਨਹੀਂ ਜਾਂਦਾ ਬਾਈ, ਕੋਈ ਪੁੱਛ ਲੈ ਜਾਂਦਾ।
ਪੰਜ ਸੌ ਦੇ ਲਿਜਾਨੇ ਅੱਗੇ ਅੱਗੇ ਲਿਜਾਨੇ
ਅੱਠ ਸੌ ਰੁਪਈਆ ਲਊਗਾ।
ਕਰ ਲਿਆ ਕਰ।
ਚਾਰ ਸੌ ਸੋਲਾਂ ਜੀ ਨੇ ਲਿਖੋ ਜੀ।
ਚਾਰ ਸੌ ਮੇਰੇ ਆ। ਚਾਰ ਸੌ ਦਸ।
ਚਾਰ ਸੌ ਦਸ ਚਾਰ ਸੌ ਦਸ ਰੁਪਈਏ ਲੈ ਕੇ
ਹਾਂ।
ਲੋ ਵੀ ਕਿਸਾਨ ਭਰਾਵੋ, ਇਹਨਾਂ ਕੇ ਚਾਰ ਸੌ ਤੇ ਦਸ ਰੁਪਏ ਹੋ ਚੁੱਕਿਆ ਬਾਈ ਜੀ।
ਨੰਬਰ ਤੇ ਨਹੀਂ ਲਿਖਾ ਬਾਈ, ਪੰਜਾਹ ਰੁਪਈਏ ਦੇ।
ਅਗਲਾ ਨਗ ਵੇਨੇ ਕਿੱਥੋਂ ਕੁ ਤੱਕ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰਦਿਆ ਕਰੋ। ਨਾਗ ਬਈ ਇੱਧਰ ਰਹਿ ਚੁੱਕੇ ਆ, ਦੋ ਤਿੰਨ ਚਾਰ ਨਾਗ ਰਹਿ ਗਿਆ। ਚਾਰਾਂ ਨਾਗਾਂ ਦਾ ਵੇਨੇ ਬਈ ਕਿੱਥੋਂ ਕੁ ਤੱਕਰ ਬਾਕੀ ਰੇਟ ਜਾਂਦਾ। ਆਜੋ ਬਈ, ਆਹ ਨਾਗ ਵੇਨੇ ਆ ਤੂੜੀ।
ਇਹ ਵੀ ਉਸੇ ਨਾਲ ਦੀ ਆ।
ਹਾਂਜੀ ਹਾਂਜੀ, ਇੱਕੋ ਕੱਪ ਚੋਂ ਆਈਆਂ।
ਬੋਲੋ ਜੀ। ਤਿੰਨ ਸੌ, ਤਿੰਨ ਸੌ ਪੰਜ, ਦਸ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਸੱਤਰ, ਚਾਰ ਸੌ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨੇ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨੇ, ਪਚਵੰਜਾ, ਸੱਠ, ਚਾਰ ਸੌ ਸੱਠ ਰੁਪਏ ਬਾਈ ਜੀ।
ਲੋ ਵੀ ਕਿਸਾਨ ਭਰਾਵੋ, ਚਾਰ ਸੌ ਤੇ ਸੱਠ ਰੁਪਏ ਨਾਗ ਹੋ ਚੁੱਕਿਆ ਬਈ, ਚਾਰ ਸੌ ਤੇ ਸੱਠ ਰੁਪਏ। ਨਾਗ ਬਈ ਰਹਿ ਗਏ ਸਾਰੇ ਤਿੰਨ। ਤਿੰਨਾਂ ਨਾਗਾਂ ਦਾ ਵੇਨੇ ਕਿੱਥੋਂ ਕੁ ਤੱਕਰ ਬਾਕੀ ਰੇਟ ਜਾਂਦਾ। ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰਦੇ ਰਿਹਾ ਕਰੋ। ਆ ਜਾਓ ਬਈ। ਬਾਕੀ ਵੀ ਆਪਾਂ ਆਹ ਨਾਗ ਵੇਨੇ ਵੀ ਕਿੱਥੋਂ ਕੁ ਤੱਕਰ ਜਾਂਦਾ। ਆਜੋ ਜਾਣੇ ਵੀ, ਆਜੋ ਉਧਰ।
ਬੋਲੋ ਜੀ।
ਢਾਈ ਸੌ ਰੱਖ ਲੈ ਚੱਲ।
ਢਾਈ ਸੌ, ਪਚਵੰਜਾ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨੇ, ਪਚਵੰਜਾ ਜੀ, ਤਿੰਨ ਸੌ ਪਚਵੰਜਾ ਬੋਲਦਾ ਕੋਈ?
ਤਿੰਨ ਸੌ, ਦਸ, ਵੀਹ, ਤੀਹ।
ਤਿੰਨ ਸੌ ਪਚਵੰਜਾ ਬਾਈ ਕਿੱਥੇ ਲੈਣੀ?
ਲੋ ਵੀ ਕਿਸਾਨ ਭਰਾਵੋ, ਇਹਨਾਂ ਕੇ ਤਿੰਨ ਸੌ ਤੇ ਪਚਵੰਜਾ ਰੁਪਈਏ, ਤਿੰਨ ਸੌ ਤੇ ਪਚਵੰਜਾ ਰੁਪਈਏ ਹੋ ਚੁੱਕਿਆ ਬਾਈ। ਬਾਕੀ ਵੇਹਣੇ ਆ ਕਿਸਾਨ ਭਰਾਵੋ ਅਗਲਾ ਨਾ ਕਿੱਥੋਂ ਕੁ ਤੱਕਰ ਜਾਂਦਾ। ਆ ਜਾਓ ਬਈ, ਦੋ ਨਾਗ ਰਹਿ ਗਏ ਆ, ਦੋਵਾਂ ਨਾਗਾਂ ਦਾ ਵੇਖ ਲੈਂਦੇ ਆ ਕਿੰਨਾ ਕੁ ਰੇਟ ਜਾਂਦਾ, ਕਿੱਥੋਂ ਕੁ ਤੱਕਰ ਬਾਕੀ ਜਾਂਦਾ। ਆ ਜਾਓ।
ਲਓ ਬਈ, ਉਹ ਆਉਂਦਾ ਬਈ ਕੇਬਲ। ਤੇ ਤਰੀਕ ਅੱਜ ਹੋ ਗਈ ਬਈ ਜਿਹੜੀ ਪੰਦਰਾਂ।
ਕੀ ਆ ਬਾਈ? ਬਾਹਰ ਦੀ ਅੰਦਰ ਦੀ ਗਿੱਲੀ ਗੁੱਲੀ ਤਾਂ ਨਹੀਂ ਬਾਈ? ਗਿੱਲੀ ਤਾਂ ਨਹੀਂ ਵਿੱਚ?
ਇਹ ਨਾ ਰੋੜੇ ਰਾੜੇ ਨਾ ਹੋਣ ਵਿੱਚ।
ਬੋਲੋ ਜੀ।
ਢਾਈ ਸੌ ਦਾ।
ਢਾਈ ਸੌ ਰੁਪਿਆ।
ਇਹ ਲੈ, ਤਸੱਲੀ ਕਰ।
ਬਾਈ, ਨਰਮ ਨਾ ਨਿਕਲੇ ਵਿੱਚੋਂ ਹੈ। ਹੈਂ? ਦੋ ਸੌ ਸੱਠ ਰੁਪਏ, ਸੱਠ ਰੁਪਏ, ਦੋ ਸੌ ਸੱਠ ਬੋਲਾਂਗੇ ਨਾ। ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ। ਤਿੰਨ ਸੌ ਸੱਤਰ ਰੁਪਏ ਬਾਈ ਜੀ।
ਲਓ ਬਈ ਜੀ, ਤਿੰਨ ਸੌ ਤੇ ਸੱਤਰ ਰੁਪਏ ਨਾਗ ਹੋ ਚੁੱਕਿਆ। ਨਾਗ ਇੱਕ ਹੀ ਰਹਿ ਗਿਆ। ਨਾਗ ਹੋ ਗਈ ਬਈ ਬੋਲੀ, ਉਹ ਨਾਗ ਦੀ ਵੀ ਹੋ ਗਈ ਹੈ ਬਈ। ਜਿਹੜਾ ਨਾਗ ਪਰੇ ਖੜਾ ਸੀ ਨਾ, ਉਹਦੀ ਵੀ ਬਾਕੀ ਬੋਲੀ ਹੋ ਗਈ ਹੈ। ਬਹੁਤ ਬਹੁਤ ਧੰਨਵਾਦ ਬਈ ਸਾਡੇ YouTube channel Brar farm ਤੇ Facebook page Brar farm ਦੇ ਨਾਲ ਜੁੜਨ ਵਾਸਤੇ। ਬਾਕੀ ਬਈ ਵੇਹਣੇ ਮੇਰੇ ਹਿਸਾਬ ਨਾਲ ਫੋਰਡ ਦੀ ਬੋਲੀ ਹੋਈ ਆ ਕਿ ਨਹੀਂ ਹੋਈ, ਤੇ ਵੇਹਣੇ ਆ ਬਈ, ਜੇ ਨਾ ਵੀ ਹੋਈ ਹੋਈ ਤਾਂ ਬਣਾ ਲੈਂਦੇ ਆ ਸ਼ਾਰਟ ਵੀਡੀਓ ਦੀ। ਧੰਨਵਾਦ ਬਈ ਫੇਸਬੁੱਕ ਪੇਜ, YouTube channel ਦੇ ਨਾਲ ਜੁੜਨ ਦੇ ਵਾਸਤੇ। ਦਿੰਨੇ ਆ ਤੁਹਾਨੂੰ ਕੱਲ੍ਹ ਦੀ ਅਪਡੇਟ।